ਅੱਜ ਦਾ ਤੁਹਾਨੂੰ ਰੇਟ ਮਿਲੂਗਾ 9 ਲੱਖ ਰੁਪਿਆ। ਕੋਠੀ ਵਰਗਾ ਮਕਾਨ ਬਣਿਆ ਹੋਇਆ। ਗੱਲ ਆਪਾਂ ਕਰਦੇ ਹਾਂ ਪੂਰੀ। ਜਿੰਨੇ ਤੁਸੀਂ ਦੇਖ ਰਹੇ ਹੋ, ਤੁਹਾਡੇ ਕੋਲੇ ਵੀ ਮਕਾਨ ਹੈ, ਘਰ ਹੈ, ਕੋਠੀ ਹੈ, ਜਿੱਥੋਂ ਵੀ ਦੇਖ ਰਹੇ ਹੋ, ਜੇ ਤੁਸੀਂ ਵੇਚਣਾ ਚਾਹੁੰਦੇ ਹੋ ਆਪਣੇ ਕੋਲੇ ਭੇਜੋ ਇੱਕ ਵੀਡੀਓ, ਪੂਰੀ ਜਾਣਕਾਰੀ, 5 ਤੋਂ 7 ਫੋਟੋਆਂ। ਆਪਣੇ ਚੈਨਲ ਦਾ ਵੱਟਸਅੱਪ ਨੰਬਰ ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ, 7380 ਪੂਰਾ 26173। ਜਿੰਨੇ ਤੁਸੀਂ ਦੇਖ ਰਹੇ ਹੋ ਜੀ ਆਪਣੀ ਆਹ ਵੀਡੀਓ, ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ ਤੇ ਮੇਰੇ ਭਰਾ, ਤੁਹਾਡੇ ਸਾਰਿਆਂ ਦੀ ਡਿਮਾਂਡ ਦੇ ਉੱਪਰ ਆਪਾਂ ਮਕਾਨ ਲੈ ਕੇ ਪਹੁੰਚੇ ਹਾਂ। ਬਹੁਤ ਵਧੀਆ ਬਣਿਆ ਹੋਇਆ, ਤੁਹਾਨੂੰ ਵਧੀਆ ਲੱਗੂਗਾ। ਬਾਕੀ ਵੀਡੀਓ ਇਹਨਾਂ ਨੇ ਬਹੁਤ ਚੰਗੀ ਬਣਾ ਕੇ ਆਪਣੇ ਕੋਲੇ ਭੇਜੀ ਹੈ। ਜੇ ਤੁਸੀਂ ਵੀ ਐਡ ਕਰਵਾਉਣੀ ਹੈ ਤਾਂ ਆਪਣੇ ਕੋਲੇ ਜਿਵੇਂ ਕਿ ਇਹਨਾਂ ਨੇ ਵੀਡੀਓ ਬਣਾ ਕੇ ਭੇਜੀ ਹੈ, ਇਸ ਤਰ੍ਹਾਂ ਫੋਨ ਨੂੰ ਟੇਢਾ ਕਰਕੇ ਵਧੀਆ ਵੀਡੀਓ ਬਣਾ ਕੇ ਲਾਜ਼ਮੀ ਭੇਜ ਦਿਓ। ਤੇ ਆ ਜਿਹੜਾ ਮਕਾਨ ਹੈ, 9 ਲੱਖ ਰੁਪਈਆ ਮਾਲਕ ਨੇ ਕਿਹਾ। ਜਗ੍ਹਾ ਦੀ ਰਜਿਸਟਰੀ ਹੋਈ ਹੈ, NOC ਵਗੈਰਾ ਜੋ ਵੀ ਕੁਝ ਹੁੰਦਾ ਇਹਨਾਂ ਕੋਲੇ, ਜੋ ਵੀ ਡਾਕੂਮੈਂਟ ਹੁੰਦੇ ਆ ਸਾਰੇ ਇਹਨਾਂ ਕੋਲੇ ਹੈਗੇ ਆ ਜੀ। ਬਾਕੀ ਆ ਕਿਚਨ ਆ ਗਿਆ, ਵਧੀਆ ਕਿਚਨ ਬਣਿਆ ਹੋਇਆ, ਲੱਕੜ ਨਾਲ ਸਾਰਾ ਕੰਪਲੀਟ ਵਧੀਆ ਤਿਆਰ ਸੋਹਣਾ ਕਰਵਾਇਆ ਹੋਇਆ। ਟਾਈਲਾਂ ਵਗੈਰਾ ਤੁਸੀਂ ਦੇਖ ਲਓ, ਲਾਈਟਿੰਗ ਦਾ ਸਾਰਾ ਕੰਮ ਹੋਇਆ। ਇੱਕ ਪਾਸੇ ਭਾਂਡੇ ਧੋਣ ਵਾਸਤੇ ਸਿੰਕ ਲੱਗਿਆ ਹੋਇਆ। ਬਾਕੀ ਜੋ ਵੀ ਸਾਰਾ ਸਮਾਨ ਲੱਗਿਆ ਹੋਇਆ ਵਧੀਆ ਕੁਆਲਿਟੀ ਦਾ ਲੱਗਿਆ ਹੋਇਆ। 9 ਲੱਖ ਰੁਪਈਆ ਕਿਹਾ, ਬਾਕੀ ਮਾਲਕ ਕਹਿੰਦੇ ਸੀਗੇ ਉੱਪਰ ਨੀਚੇ ਹੋਰ ਵੀ ਰੇਟ ਹੋ ਜਾਊਗਾ, ਇੱਕ ਵਾਰੀ ਸਿਰਫ ਆਹ ਡਿਮਾਂਡ ਹੈ। ਤੇ ਆ ਗਿਆ ਜੀ ਇੱਕ ਬੈੱਡਰੂਮ ਤੇ ਬਹੁਤ ਵਧੀਆ ਮਕਾਨ ਆਪਣੇ ਕੋਲੇ ਪਹੁੰਚਿਆ। ਜੇ ਆਪਾਂ ਨੀਚੇ ਫਰਸ਼ ਦੀ ਗੱਲ ਕਰੀਏ ਤਾਂ ਇਹਨਾਂ ਨੇ ਸਾਰੇ ਕਿਤੇ ਮਾਰਬਲ ਪੱਥਰ ਲਗਵਾਇਆ ਹੋਇਆ ਰਗੜਾਈ ਵਾਲਾ, ਤੇ ਰਗੜਾਈ ਵਧੀਆ ਹੋਈ ਹੈ। ਤੇ ਜਿਹੜਾ ਆਹ ਬੈੱਡਰੂਮ ਹੈ ਕਾਫੀ ਵੱਡਾ ਖੁੱਲ੍ਹਾ ਡੁੱਲਾ ਆਪਾਂ ਨੂੰ ਮਿਲ ਜੂਗਾ, ਤੇ ਬੈੱਡਰੂਮ ਨਾਲ ਅਟੈਚ ਆਪਾਂ ਨੂੰ ਡਰੈਸਿੰਗ ਏਰੀਆ ਮਿਲ ਜੂਗਾ ਤੇ ਨਾਲ ਆਪਾਂ ਨੂੰ ਬਾਥਰੂਮ ਅਟੈਚ ਮਿਲ ਜੂਗਾ। ਜੇ ਆਪਾਂ ਜਗ੍ਹਾ ਦੀ ਗੱਲ ਕਰੀਏ ਤਾਂ ਆਪਾਂ ਨੂੰ ਟੋਟਲ ਜਗ੍ਹਾ ਜਿਹੜੀ ਮਿਲੂਗੀ 45 ਗਜ਼ ਮਿਲੂਗੀ। 45 ਗਜ਼ ਦੇ ਵਿੱਚ ਆਹ ਮਕਾਨ ਬਣਿਆ ਹੋਇਆ ਤੇ ਆਪਣੇ ਕੋਲੇ ਲੁਧਿਆਣੇ ਏਰੀਆ 'ਚ ਪਹੁੰਚਿਆ, ਤਾਜਪੁਰ ਰੋਡ। ਤਾਜਪੁਰ ਖਾਸ ਇਹਨਾਂ ਦਾ ਏਰੀਆ, ਤਾਜਪੁਰ ਰੋਡ ਵੀ ਕਾਫੀ ਫੇਮਸ ਹੈ ਤੇ ਤਾਜਪੁਰ ਵਿੱਚ ਆਹ ਬਣਿਆ ਹੋਇਆ। ਤੇ ਜਾ ਕੇ ਕਿਸੇ ਨੇ ਦੇਖਣਾ ਹੋਵੇ ਜਾ ਕੇ ਦੇਖ ਸਕਦੇ ਹੋ। ਰਜਿਸਟਰੀ ਹੋਈ ਹੈ, 9 ਲੱਖ ਰੁਪਈਆ ਇੱਕ ਵਾਰੀ ਡਿਮਾਂਡ ਹੈ। ਬਾਕੀ ਵਧੀਆ ਬਣਿਆ ਹੋਇਆ ਤੇ ਵੀਡੀਓ ਤੁਸੀਂ ਦੇਖ ਹੀ ਲਈ ਜੀ। ਤੇ ਕੋਈ ਕਮੀ ਨਹੀਂ ਮਕਾਨ 'ਚ। ਜਿਹੜੇ ਓਨਰ ਨੇ, ਮਾਲਕ ਆਪ ਨੇ, ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਵੀ ਰੱਖਿਆ ਜੀ, 98156 58518। ਇਸ ਨੰਬਰ ਤੇ ਗੱਲ ਤੁਸੀਂ ਕਰ ਸਕਦੇ ਹੋ। ਦੁਬਾਰਾ ਫਿਰ ਤੋਂ ਕਨਫਰਮ ਕਰਵਾ ਦੇਣਾ ਮੈਂ, 98156 ਤੇ 58518 ਮਾਲਕ ਦਾ ਨੰਬਰ ਹੈ। ਮਾਲਕ ਨਾਲ ਸਿੱਧੀ ਤੁਹਾਡੀ ਗੱਲ ਹੋ ਜਾਊਗੀ। ਕਿਸੇ ਨੇ ਮਕਾਨ ਖਰੀਦਣਾ ਹੋਵੇ, ਪਸੰਦ ਆਏ ਤਾਂ ਗੱਲ ਮਾਲਕ ਨਾਲ ਤੁਸੀਂ ਆਪੇ ਕਰ ਲਿਓ ਜੀ। ਤੇ ਮਕਾਨ ਮੈਨੂੰ ਤਾਂ ਬਹੁਤ ਚੰਗਾ ਲੱਗਿਆ, ਰੇਟ ਵੀ ਠੀਕ ਹੈ ਜੀ। ਬਾਕੀ ਜਿਹੜੀਆਂ ਮੇਰੀਆਂ ਭੈਣਾਂ ਜਾਂ ਮੇਰੀਆਂ ਮਾਤਾਵਾਂ, ਮੇਰੇ ਵੱਡੇ ਬਜ਼ੁਰਗ ਤੇ ਕਈ ਮੇਰੇ ਭਰਾ ਕਮਰਿਆਂ 'ਚ ਰਹਿੰਦੇ ਆ, ਮਤਲਬ ਕਿਰਾਏ ਦੇ ਕਮਰਿਆਂ 'ਚ ਜਾਂ ਕਿਰਾਏ ਦੇ ਮਕਾਨਾਂ 'ਚ, ਕਿਰਾਏ ਨਾਲੋਂ ਤਾਂ ਚੰਗਾ ਹੀ ਹੈ, ਘੱਟ ਰੇਟ 'ਚ ਹੋਵੇ, ਵਧੀਆ ਮਕਾਨ ਹੋਵੇ, ਆਪਦਾ ਹੋਵੇ। ਜਦੋਂ ਆਪਦਾ ਮਕਾਨ ਹੁੰਦਾ ਕੋਈ ਟੈਨਸ਼ਨ ਨਹੀਂ ਹੁੰਦੀ, ਆਪਦਾ ਘਰ ਹੁੰਦਾ, ਨਾ ਕੋਈ ਕਿਰਾਏ ਬਾਰੇ ਤੇ ਨਾ ਹੀ ਕੁਝ ਹੋਰ, ਕੋਈ ਟੈਨਸ਼ਨ ਨਹੀਂ ਹੁੰਦੀ। ਬਾਕੀ ਤੁਸੀਂ ਦੇਖ ਰਹੇ ਹੋ ਰੇਟ ਹੋਰ ਵੀ ਘੱਟ ਹੋ ਜਾਊਗਾ, ਮਾਲਕ ਨੇ ਕਿਹਾ ਹੈਗਾ। ਇੱਕ ਵਾਰੀ 9 ਲੱਖ ਰੁਪਈਆ ਡਿਮਾਂਡ ਹੈਗੀ। ਜਾ ਕੇ ਦੇਖਣਾ ਹੋਵੇ ਤਾਜਪੁਰ ਇਹਨਾਂ ਦਾ ਪਿੰਡ ਹੈ ਜੀ, ਜਾ ਕੇ ਦੇਖ ਲਿਓ। ਗੱਲ ਕਰਨੀ ਹੈ ਕੋਈ ਵੀ, ਤੁਹਾਨੂੰ ਮਾਲਕ ਦਾ ਨੰਬਰ ਮੈਂ ਦੇ ਹੀ ਦਿੱਤਾ, ਤੁਸੀਂ ਗੱਲ ਵੀ ਮਾਲਕ ਨਾਲ ਕਰ ਸਕਦੇ ਹੋ ਜੀ। ਬਾਕੀ ਮੈਨੂੰ ਦੱਸਿਓ ਜਰੂਰ ਕਮੈਂਟ ਕਰਕੇ ਵੀ ਤੁਹਾਨੂੰ ਮਕਾਨ ਕਿਵੇਂ ਦਾ ਲੱਗਿਆ। ਜੇ ਵਧੀਆ ਲੱਗਿਆ ਤਾਂ ਕਮੈਂਟ ਕਰਕੇ ਮੈਨੂੰ ਜਰੂਰ ਦੱਸਿਓ। ਕਮੈਂਟ ਕਰਨਾ ਨਾ ਭੁੱਲਿਓ ਜੀ, ਤੁਹਾਡੇ ਕਮੈਂਟ ਦੀ ਮੈਂ ਉਡੀਕ ਕਰੂੰਗਾ, ਸਾਰੇ ਕਰਿਓ ਜਰੂਰ। ਤੇ ਕਿਸੇ ਕੋਲੇ ਵੀ ਮਕਾਨ ਹੋਵੇ, ਘਰ ਹੋਵੇ ਵੇਚਣ ਵਾਸਤੇ, ਆਪਣੇ ਚੈਨਲ ਦਾ WhatsApp number ਉੱਪਰ ਹਮੇਸ਼ਾ ਚੱਲਦਾ ਰਹਿੰਦਾ, ਤੁਸੀਂ ਦੇਖੋ 738000 ਪੂਰਾ 26173 ਵਾਰ-ਵਾਰ ਚੱਲਦੇ ਰਹਿੰਦਾ। ਜੇ ਤੁਸੀਂ ਐਡ ਕਰਵਾਉਣੀ ਹੈ ਕਿਸੇ ਵੀ ਮਕਾਨ ਦੀ, ਘਰ ਦੀ, ਕੋਠੀ ਦੀ, ਕਿਸੇ ਵੀ ਏਰੀਏ 'ਚੋਂ, ਜਾਂ ਤੁਹਾਡੇ ਰਿਸ਼ਤੇਦਾਰਾਂ ਕੋਲੇ ਹੈ, ਕਿਸੇ ਵੀ ਏਰੀਏ 'ਚ, ਪਿੰਡ 'ਚ, ਸ਼ਹਿਰ 'ਚ ਹੈ, ਜਾਂ ਫਿਰ ਖੇਤ ਦੇ ਵਿੱਚ ਬਣਿਆ ਹੋਇਆ, ਆਪਣੇ ਕੋਲੇ ਬਸ ਭੇਜ ਦਿਆ ਕਰੋ। ਤੇ ਆਪਾਂ ਨੂੰ ਪੁੱਛਣ ਦੀ ਲੋੜ ਵੀ ਹੈ ਨਹੀਂ, ਆਪਣੇ WhatsApp number ਤੇ ਸਿੱਧਾ ਬਸ ਵੀਡੀਓ ਤੇ ਫੋਟੋਆਂ ਤੇ ਜਾਣਕਾਰੀ ਆਹ ਕੁਝ ਭੇਜ ਦਿਆ ਕਰੋ। ਨਾ ਤਾਂ ਆਪਾਂ ਨੂੰ ਕੋਈ ਮੈਸੇਜ ਕਰਕੇ ਪੁੱਛਣ ਦੀ ਲੋੜ ਹੈ, ਨਾ ਕੋਈ ਕਮੈਂਟ ਕਰਕੇ ਪੁੱਛਣ ਦੀ ਲੋੜ ਹੈ ਵੀ ਅਸੀਂ ਐਡ ਕਰਵਾਉਣੀ ਹੈ, ਭੇਜੀਏ ਜਾਂ ਨਾ। ਆਪਣਾ ਕੋਈ ਕਮਿਸ਼ਨ ਖਰਚਾ ਵਰਚਾ ਤਾਂ ਕੁਝ ਨਹੀਂ ਹੁੰਦਾ ਆਪਣਾ, ਬਸ ਆਪਣੇ ਕੋਲੇ ਭੇਜ ਦਿਆ ਕਰੋ, ਉਹ ਤੋਂ ਬਾਅਦ ਐਡ ਆਪਾਂ ਲਗਾ ਦਾਂਗੇ। ਤੇ ਵੀਡੀਓ ਕਿਵੇਂ ਦੀ ਲੱਗੀ ਜਰੂਰ ਦੱਸਿਓ। ਤੇ ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ ਚੈਨਲ ਤੇ, ਪਹਿਲੀ ਵਾਰ ਆਏ ਹੋ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਨੀਚੇ ਇੱਕ Subscribe ਦਾ ਬਟਨ ਹੈ, ਜਰੂਰ ਦੱਬ ਦਿਓ। ਤੇ ਆਪਾਂ ਹਰ ਰੋਜ਼ ਮਕਾਨ, ਘਰ, ਕੋਠੀ ਹਰ ਰੋਜ਼ ਲੈ ਕੇ ਪਹੁੰਚਦੇ ਹਾਂ ਜੀ। ਤੇ ਵਧੀਆ ਲੱਗੀ ਹੈ ਵੀਡੀਓ ਤਾਂ ਨੀਚੇ ਇੱਕ Like ਦਾ ਬਟਨ ਹੈ, ਉਹਨੂੰ ਵੀ ਕਲਿੱਕ ਕਰ ਦਿਓ। ਬਾਕੀ ਤੁਸੀਂ ਕਮੈਂਟ ਬਹੁਤ ਕਰਦੇ ਹੋ, Like ਵੀ ਕਰਦੇ ਹੋ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ। ਤੁਸੀਂ ਬਹੁਤ ਪਿਆਰ ਦਿੰਦੇ ਹੋ ਚੈਨਲ ਨੂੰ, ਵੀਡੀਓ ਨੂੰ, ਇਸੇ ਤਰ੍ਹਾਂ ਬਸ ਆਪਦਾ ਪਿਆਰ ਬਣਾ ਕੇ ਰੱਖਿਓ ਜੀ। ਤੇ ਆਪਾਂ ਤੁਹਾਡੇ ਖਾਤਰ ਹਰ ਰੋਜ਼ ਤੁਹਾਡੇ ਏਰੀਏ ਚੋਂ ਕੋਠੀ, ਮਕਾਨ, ਘਰ ਲੈ ਕੇ ਆਉਂਦੇ ਰਹਾਂਗੇ। ਤੇ ਇੱਕ ਵਾਰ ਫਿਰ ਤੋਂ ਕਹਿਣਾ ਜੀ, ਕਿਸੇ ਕੋਲੇ ਵੀ ਹੈ ਕੁਝ ਵੀ ਵੇਚਣ ਵਾਸਤੇ, ਕੋਠੀ, ਘਰ, ਮਕਾਨ, ਹਵੇਲੀ, ਮਹਿਲ, ਕੁਝ ਵੀ ਹੈ ਜੀ, ਆਪਣੇ ਕੋਲੇ ਬਸ ਭੇਜ ਦਿਆ ਕਰੋ।